ਸਤਿ ਸ਼੍ਰੀ ਅਕਾਲ, PTC News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜਿਸ ਖਬਰ ਦੀ ਗੱਲ ਕਰਨ ਜਾ ਰਹੇ ਹਾਂ, ਉਹ ਮਲੇਰਕੋਟਲਾ ਤੋਂ ਹੈਗੀ। ਕਿਸਾਨ ਬੀਤੇ ਕਈ ਦਿਨਾਂ ਤੋਂ ਲਗਾਤਾਰ ਧਰਨੇ ਦੇ ਰਿਹਾ ਹੈ, ਚੱਕਾ ਜਾਮ ਕਰ ਰਿਹਾ ਹੈ, ਪੂਰਾ ਪੰਜਾਬ ਇੱਕ ਤਰ੍ਹਾਂ ਹਿਲ ਚੁੱਕਿਆ ਹੈ। ਉਸ ਦੇ ਨਾਲ ਹਰਿਆਣਾ ਦੀ ਗੱਲ ਕਰੀਏ ਤੇ ਹਰਿਆਣਾ ਦੇ ਵਿੱਚ ਵੀ ਹਾਲਾਤ ਕੁਝ ਅਜਿਹੇ ਹੀ ਬਣੇ ਹੋਏ ਨੇ, ਪਰ ਉੱਥੇ ਹੀ ਆਏ ਦਿਨ ਕੋਈ ਨਾ ਕੋਈ ਇਹਨਾਂ ਕਿਸਾਨਾਂ ਦੀ ਬਾਂਹ ਫੜ ਰਿਹਾ ਹੈ, ਉਹਨਾਂ ਦੇ ਨਾਲ ਆ ਕੇ ਖੜਾ ਹੋ ਰਿਹਾ ਹੈ। ਹਰ ਕੋਈ ਇਨਸਾਨ ਆਖ ਰਿਹਾ ਹੈ ਕਿ ਮੈਂ ਕਿਸਾਨ ਹਾਂ, ਮੈਂ ਕਿਸਾਨ ਦਾ ਪੁੱਤ ਹਾਂ। ਤੇ ਅਜਿਹੀ ਇੱਕ ਮਿਸਾਲ ਪੇਸ਼ ਕੀਤੀ ਹੈ ਮਲੇਰਕੋਟਲਾ ਦੇ ਵਿੱਚ ਮੁਸਲਿਮ ਧੀਆਂ ਨੇ ਅੱਗੇ ਆਈਆਂ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਉਹ ਜਿਹੜੇ ਕਿਸਾਨਾਂ ਦੇ ਨਾਲ ਹੈਗੀਆਂ, ਪਹਿਲਾਂ ਉਹਨਾਂ ਦੇ ਪਰਿਵਾਰ ਜਿਹੜੇ ਧਰਨਿਆਂ ਦੇ ਵਿੱਚ ਆਉਂਦੇ ਸੀ ਤੇ ਹੁਣ ਮਜਬੂਰਨ ਉਹਨਾਂ ਨੂੰ ਕੇਂਦਰ ਸਰਕਾਰ ਦੇ ਖਿਲਾਫ ਆ ਕੇ ਸੜਕਾਂ ਦੇ ਉੱਤੇ ਕਿਸਾਨਾਂ ਦੇ ਨਾਲ ਬੈਠਣਾ ਪੈ ਰਿਹਾ ਹੈ, ਰੋਸ ਪ੍ਰਦਰਸ਼ਨ ਜਿਹੜੇ ਕਰਨੇ ਪੈ ਰਹੇ ਨੇ।
ਕਿ ਅੱਜ ਜੇ ਕਿਸਾਨ ਇੱਥੇ ਖੜਾ ਹੈ, ਕਿਸਾਨ ਐਵੇਂ ਨਾ ਸਮਝੇ ਕਿ ਉਹ ਇਕੱਲਾ ਹੈ। ਕਿਸਾਨ ਦੇ ਨਾਲ ਸਭ ਖੜੇ ਆ, ਕਿਉਂਕਿ ਅੱਜ ਇੱਕ ਕਿਸਾਨ ਦੀ ਲੜਾਈ ਨਹੀਂ ਹੈ, ਅੱਜ ਇਨਸਾਨ ਦੀ ਲੜਾਈ ਹੈ ਤੇ ਅੱਜ ਹਰ ਇਨਸਾਨ ਨਾਲ ਹਰ ਇਨਸਾਨ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਤੇ ਉਹਨੂੰ ਕਦੇ ਵੀ ਉਹਨੂੰ ਬਿਲਕੁਲ ਵੀ ਇਹ ਸਮਝਣ ਦੀ ਜ਼ਰੂਰਤ ਨਹੀਂ ਹੈ ਕਿ ਉਹ ਇਕੱਲਾ ਹੈ। ਅਸੀਂ ਬਿਲਕੁਲ ਵੱਧ ਚੜ੍ਹ ਕੇ ਉਹਨਾਂ ਦੇ ਨਾਲ ਆ।
ਉੱਥੇ ਇਸ ਮੁਸਲਿਮ ਧੀ ਨੇ ਇੱਕ ਬੜੀ ਸੋਹਣੀ ਗੱਲ ਕਹੀ ਹੈ। ਉਹਨਾਂ ਦਾ ਕਹਿਣਾ ਹੈਗਾ, ਭਾਵੇਂ ਸਾਡੇ ਕੋਲ ਜ਼ਮੀਨ ਨਹੀਂ ਪਰ ਸਾਡੇ ਕੋਲ ਜ਼ਮੀਰ ਹਜੇ ਵੀ ਹੈਗਾ, ਅਸੀਂ ਇਨਸਾਨ ਹੈਗੇ ਆ ਤੇ ਜਿਹੜਾ ਕੋਈ ਵੀ ਇਨਸਾਨ ਹੈਗਾ ਉਹ ਕਿਸਾਨਾਂ ਦੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਜ਼ਰੂਰ ਸੜਕਾਂ ਦੇ ਉੱਤੇ ਨਿਤਰਿਆ ਹੋਇਆ ਹੈ।
ਮੇਰਾ ਨਾਮ ਤਾਨਾ। ਜੇ ਸਾਡੇ ਕੋਲ ਜ਼ਮੀਨ ਨਹੀਂ ਹੈ, ਕਿਉਂਕਿ ਅਸੀਂ ਬਿਲਕੁਲ ਉਹ ਸੈਕਟਰ ਤੋਂ ਆ ਕਿ ਸਾਡੇ ਕੋਲ ਜ਼ਮੀਨ ਨਹੀਂ ਹੈ, ਸਾਡੇ ਕੋਲ ਜ਼ਮੀਨ ਨਹੀਂ ਹੈ ਪਰ ਜ਼ਮੀਰ ਹੈ ਤੇ ਅਸੀਂ ਉਸ ਜ਼ਮੀਰ ਕਰਕੇ ਹੀ ਅਸੀਂ ਇੱਥੇ ਆਏ ਹਾਂ, ਕਿਉਂਕਿ ਅੱਜ ਇਨਸਾਨ ਦਾ, ਅੱਜ ਕਿਸਾਨ ਦਾ ਗਲਾ ਘੋਟਿਆ ਜਾ ਰਿਹਾ ਹੈ ਤੇ ਜਦ ਸਾਡੇ ਭਾਈ ਦਾ ਗਲਾ ਘੋਟਿਆ ਜਾਏਗਾ ਤਾਂ ਸਾਨੂੰ ਤਾਂ ਦੁੱਖ ਹੋਏਗਾ ਹੀ, ਤੇ ਜਦ ਸਾਨੂੰ ਦੁੱਖ ਹੋਏਗਾ ਫਿਰ ਅਸੀਂ ਸੜਕਾਂ ਤੇ ਵੀ ਉਤਰਾਂਗੇ, ਮਰਦ ਵੀ ਉਤਰਨਗੇ, ਔਰਤਾਂ ਵੀ ਸੜਕਾਂ ਤੇ ਉਤਰਨਗੇ।
ਤੇ ਉਧਰ ਜਦੋਂ ਗੱਲਬਾਤ ਕੀਤੀ ਗਈ ਕਿਸਾਨ ਆਗੂ ਦੇ ਨਾਲ ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਮੁਸਲਿਮ ਭਾਈਚਾਰਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਫਿਰ ਉਹਨਾਂ ਦੇ ਨਾਲ ਆ ਕੇ ਖੜਾ ਹੋ ਗਿਆ ਹੈ ਤੇ ਕਿਸਾਨ ਦੇ ਹਰ ਪੱਖ ਦੀ ਗੱਲ ਕਰ ਰਿਹਾ ਹੈ, ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਇੱਕ ਜਿਹੜਾ ਕਿਸਾਨ ਭਾਈ ਦਾ ਕਹਿਣਾ ਹੈਗਾ,
ਅਸੀਂ ਪਹਿਲਾਂ ਵੀ ਜੋ ਸੀਏਏ ਦਾ ਘੋਲ ਚੱਲਿਆ, ਅਸੀਂ ਸਾਡਾ ਜਿਹੜਾ ਖਾਸ ਕਰਕੇ ਮਲੇਰਕੋਟਲਾ ਇਲਾਕਾ ਗਾ, ਇੱਥੇ ਸਾਡੀ ਹਿੰਦੂ ਮੁਸਲਮ ਦੀ ਸਾਂਝ ਆ, ਪਹਿਲਾਂ ਤੋਂ ਹੀ ਸਾਂਝ ਬਣੀ ਆਈ ਆ। ਔਰ ਅਸੀਂ ਸੀਏਏ ਦਾ ਵੀ ਵਿਰੋਧ ਕਰਿਆ, ਜਥੇਬੰਦੀ ਵੱਲੋਂ ਵੀ ਕਰਿਆ, ਸ਼ਹੀਨ ਬਾਗ ਦੇ ਵਿੱਚ ਵੀ ਗਏ ਇੱਥੋਂ ਸਾਡੀ ਜਥੇਬੰਦੀ ਦੇ ਨੁਮਾਇੰਦੇ। ਔਰ ਜਿਹੜਾ ਮੁਸਲਮਾਨ ਭਾਈਚਾਰੇ ਦਾ ਸਾਡੇ ਨਾਲ ਸਹਿਯੋਗ ਆ, ਬਹੁਤ ਵੱਡਾ ਸਹਿਯੋਗ ਆ ਜੀ। ਸਾਡੀਆਂ ਮਾਵਾਂ ਭੈਣਾਂ ਵੀ ਸਾਡੇ ਮੈਦਾਨ ਦੇ ਵਿੱਚ ਸੰਘਰਸ਼ 'ਚ ਆ ਗਈਆਂ ਤੇ ਵੀਰ ਬਜ਼ੁਰਗ ਤਾਂ ਪਹਿਲਾਂ ਤੋਂ ਹੀ ਆਉਂਦੇ ਆ ਜੀ।
ਜਿੱਥੇ ਕਿਸਾਨ ਸੜਕਾਂ ਦੇ ਉੱਤੇ ਨਿਤਰੇ ਹੋਏ ਨੇ, ਉੱਥੇ ਹੀ ਕਲਾਕਾਰਾਂ ਦੀ ਗੱਲ ਕਰ ਲਈਏ ਜਾਂ ਫਿਰ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ, ਹਰ ਕੋਈ ਸੜਕਾਂ ਦੇ ਉੱਤੇ ਨਿਤਰਿਆ ਹੋਇਆ, ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੇ ਇਹ ਮਿਸਾਲ ਪੇਸ਼ ਕੀਤੀ ਹੈ ਮੁਸਲਿਮ ਧੀਆਂ ਨੇ ਜਿਹੜੀਆਂ ਅੱਗੇ ਆਈਆਂ ਨੇ, ਜਿਨ੍ਹਾਂ ਦਾ ਕਹਿਣਾ ਹੈਗਾ ਸਾਫ਼-ਸਾਫ਼ ਕਿ ਅਸੀਂ ਕਿਸਾਨ ਤੇ ਨਹੀਂ ਪਰ ਕਿਸਾਨ ਵੀਰ ਸਾਡੇ ਸੜਕਾਂ ਤੇ ਆ, ਤਾਂ ਅਸੀਂ ਕਿੰਜ ਆਪਣੇ ਘਰਾਂ ਦੇ ਵਿੱਚ ਬੈਠ ਸਕਦੇ ਹਾਂ। ਸਾਡਾ ਵੀ ਜਿਹੜਾ ਫਰਜ਼ ਹੈਗਾ ਕਿ ਅਸੀਂ ਕਿਸਾਨਾਂ ਦੇ ਨਾਲ ਆ ਕੇ ਸੜਕਾਂ ਤੇ ਨਿਤਰੀਏ। ਸੋ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ PTC News. ਧੰਨਵਾਦ।